ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਤੇ ਜਿਹੜੇ ਮੇਰੇ ਵੀਰ ਭੈਣਾਂ ਚੈਨਲ ਦੇ ਉੱਪਰ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਜਿਹੜੇ ਮੇਰੇ ਵੀਰ ਭੈਣਾਂ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚੈਨਲ ਨੂੰ ਇਸ ਤਰ੍ਹਾਂ ਹੀ ਸਪੋਰਟ ਕਰੀ ਜਾਇਓ। ਤੇ ਇੱਥੇ ਸਵੇਰ ਦਾ ਟਾਈਮ ਹੈ, ਆਪਾਂ ਥੋੜ੍ਹੇ ਜਿਹੇ ਲੇਟ ਚੱਲ ਰਹੇ ਹਾਂ ਬਲੌਗ ਬਣਾਉਣੇ ਕਰਕੇ, ਤੇ ਕਿਉਂਕਿ ਫਿਰ ਬੱਚੇ, ਬੇਟੀ ਅੱਜ ਐਤਵਾਰ ਸੀ, ਘਰੇ ਸੀਗੀ, ਫਿਰ ਉਹ ਸੰਦਿਆਂ ਠਾਲਣ ਨੂੰ ਜੀ ਨਹੀਂ ਕਰਦਾ, ਠੰਡ ਬਹੁਤ ਹੋ ਰਹੀ ਹੈਗੀ। ਕੁਛ ਮੱਝਾਂ ਆਪਾਂ ਨਵਾਉਣੀਆਂ ਸੀਗੀਆਂ, ਇਸ ਕਰਕੇ ਆਪਾਂ ਲੇਟ ਹੀ ਬਾਹਰ ਕੱਢਾਂਗੇ ਇਹਨਾਂ ਨੂੰ। ਹੁਣ ਥੋੜ੍ਹਾ ਸੂਰਜ ਚੜ੍ਹਿਆ ਹੈ, ਧੁੱਪ ਨਿਕਲੇ, ਆਪਾਂ ਹੁਣ ਨਵਾ ਕੇ ਇਹਨਾਂ ਨੂੰ ਬਾਹਰ ਕੱਢ ਦਾਂਗੇ। ਅੰਦਰਲਾ ਆਪਾਂ ਸਾਰਾ ਕੰਮ ਕਰ ਆਏ ਸੀਗੇ, ਬਸ ਆਪਣੀ ਇਕੱਲੀ ਪੋਚਾ ਲਾਉਣ ਵਾਲਾ ਤੇ ਰੋਟੀ ਖਾਣ ਵਾਲੀ ਰਹਿ ਗਈ ਸੀਗੀ, ਬਾਕੀ ਆਪਾਂ ਸਾਰਾ ਨਿਬੇੜਤਾ ਸੀ। ਤੇ ਨਵਾਉਣ ਕਰਕੇ ਆਪਾਂ ਲੇਟ ਹੋਏ ਆ ਥੋੜ੍ਹੇ ਜਿਹੇ, ਕੁਛ ਆਪਾਂ ਵੀਡੀਓ ਬਣਾਉਣੀ ਸੀ ਤਾਂ ਕਰਕੇ। ਤੇ ਇੱਥੇ ਆਪਾਂ ਜਿਹੜਾ ਦੀਵਾਰ ਵਾਲਾ ਗੋਹਾ ਸੀ ਜੀ, ਚੱਕਣ ਲੱਗ ਰਹੇ ਹੈਗੇ। ਤੇ ਆਪਾਂ ਮੱਝਾਂ ਥੱਲੋਂ ਸੰਭਰ ਸੋਰ ਕੇ ਮੱਝਾਂ ਨਵਾਉਣੇ ਹੁੰਦੇ ਆ, ਤਾਂ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਕਦੇ ਵੀ ਇਸ ਤਰ੍ਹਾਂ ਮੱਝਾਂ ਨਹੀਂ ਨਵਾਈਆਂ, ਆਪਾਂ ਸੰਭਰ ਸੁਰਾਈ ਕਰਕੇ ਫੇਰ ਹੀ ਮੱਝਾਂ ਨਵਾਉਣੇ ਹੁੰਦੇ ਆ। ਤੇ ਹੁਣ ਤਾਂ ਵਿੱਚ ਦੀ ਇੱਕ ਦਿਨ ਕਦੇ ਟਾਲ ਵੀ ਦਿੰਦੇ ਆ ਜੀ ਮੱਝਾਂ ਨੂੰ, ਜਿੱਦਣ ਸਾਨੂੰ ਕੰਮ ਜ਼ਿਆਦਾ ਲੇਟ ਹੋ ਜੇ ਨਾ, ਫਿਰ ਅਸੀਂ ਇੱਕ ਦਿਨ ਵਿੱਚ ਦੀ ਟਾਲ ਵੀ ਦਿੰਦੇ ਆ। ਪਰ ਇਹ ਫਿਰ ਅੱਚ ਵੀ ਜੀ ਮੰਨਦੀਆਂ ਰਹਿੰਦੀਆਂ ਨੇ ਨਵਾਉਣ, ਜੇ ਆਪਾਂ ਨਾ ਨਵਾਈਏ, ਇਹਨਾਂ ਨੂੰ ਆਦਤ ਪੈ ਰਹੀ ਜੀ ਰੋਜ਼ ਨਹਾਉਣ ਦੀ। ਤੇ ਵੀ ਇੱਕ ਦੋ ਦਿਨ ਆਪਾਂ ਪਹਿਲਾਂ ਉਹ ਕਰਤਾ ਸੀਗਾ, ਠੰਡ ਜੀ ਹੋ ਗਈ ਸੀ, ਉਦੋਂ ਟਾਲਤੇ ਸੀ ਨਵਾਉਣ ਕਣੀਓ। ਤੇ ਇੱਕ ਕਮੈਂਟ ਆਇਆ ਸੀ ਜੀ, ਕਹਿੰਦੇ ਤੁਸੀਂ ਵੀ ਬਦਲਵਾਂ ਬਲੌਗ ਪਾਇਆ ਕਰੋ, ਇੱਕ ਬਲੌਗ ਪਾਉਂਦੇ ਵੀ ਕੋਈ ਦੇਖਦਾ ਨਹੀਂ। ਵੀਰੇ, ਸਾਡਾ ਕੰਮ ਇਹੀ, ਆਪਾਂ ਮੱਝਾਂ ਸਾਂਭਣ ਦਾ ਕੰਮ ਆਪਣਾ ਇਹ ਵਧੀਆ ਹੁੰਦਾ ਹੈਗਾ। ਅੱਛਾ ਜੀ, ਮੈਂ ਤਾੜੀਆਂ ਵਜਾ ਰਹੀ ਸੀ, ਪਤਾ ਨਹੀਂ ਬੇਟੀ ਨੇ ਕੀ ਕਿਹਾ, ਮੈਂ ਤਾੜੀਆਂ ਵਜਾਉਣ ਲੱਗ ਗਈ। ਤੇ ਆਪਣਾ ਇਹੀ ਕੰਮ ਹੈ ਜੀ, ਚੁੱਲ੍ਹੇ ਚੌਂਤਰੇ ਦਾ ਕੰਮ ਜਾਂ ਹੋਰ ਵੀਡੀਓ ਆਪਾਂ ਪਾਉਂਦੇ ਹਾਂ, ਉਹ ਆਪਣੀ ਨਹੀਂ ਚੱਲਦੀ। ਇਹੀ ਆਪਣੇ ਬਲੌਗ ਪਸੰਦ ਕਰਦੇ ਨੇ ਮੱਝਾਂ ਵਾਲੇ। ਇਸ ਕਰਕੇ ਜੇ ਆਪਣਾ ਤੁਹਾਨੂੰ ਪਤਾ ਕੰਮ ਤਾਂ ਰੋਜ਼ ਦਾ ਉਹੀ ਹੁੰਦਾ ਮੱਝਾਂ ਦਾ, ਇਹਨਾਂ ਨਾਲ ਕਿਹੜਾ ਬਦਲਵਾਂ ਕੰਮ ਹੈ ਵੀ ਇੱਕ ਦਿਨ ਆਪਾਂ ਇਹਨਾਂ ਨੂੰ ਹੋਰ ਪਾਸੇ ਭੇਜ ਦਈਏ, ਇੱਕ ਦਿਨ ਹੋਰ ਪਾਸੇ, ਇਹਨਾਂ ਨੇ ਇੱਥੇ ਹੀ ਖੜਨਾ, ਇਹੀ ਆਪਾਂ ਕੰਮ ਕਰਨੇ ਨੇਗੇ। ਤੇ ਇਸ ਕਰਕੇ ਫਿਰ ਇਹੀ ਬਲੌਗ ਪਾਉਂਦੇ ਆ ਜੀ ਆਪਾਂ। ਉਹ ਬਦਲ ਕੇ ਪਾ ਦਿਆ ਕਰਾਂਗੇ ਜੀ ਵਿੱਚ ਦੀ ਜੇ ਆਪਾਂ ਪਾਉਣੇ ਦੂਸਰਾ, ਜੇ ਆਪਣੀ ਵੀਡੀਓ ਬਹੁਤ ਘੱਟ ਚੱਲਦੀਆਂ ਨੇਗੀਆਂ। ਆਪਣੀ ਮੱਝਾਂ ਵਾਲੇ ਵੀਡੀਓ ਨੂੰ ਵਧੀਆ ਪਿਆਰ ਮਿਲਦਾ, ਇਸ ਕਰਕੇ ਆਪਾਂ ਫਿਰ ਜ਼ਿਆਦਾਤਰ ਮੱਝਾਂ ਦਾ ਹੀ ਬਲੌਗ ਪਾਉਂਦੇ ਹੈਗੇ। ਜੇ ਮੱਝਾਂ ਆਪਾਂ ਹੁਣ 5-6 ਦਿਨ ਹੋ ਗਏ ਜੀ ਬਾਹਰ ਬੰਨਣ ਲੱਗ ਗਏ। ਤੁਸੀਂ ਬਹੁਤ ਕਿਹਾ ਸਾਨੂੰ ਮੱਝਾਂ ਬਾਹਰ ਬੰਨ੍ਹ ਦਿਓ, ਇਸ ਵਾਰ ਪਤਾ ਨਹੀਂ ਸਾਨੂੰ ਕੀ ਹੋਇਆ ਐਸਾ, ਮਸ਼ੀਨ ਦੇ ਚੱਕਰ 'ਚ ਪਏ ਅਸੀਂ, ਸਾਨੂੰ ਤਾਂ ਮੱਝਾਂ ਬਾਹਰ ਬੰਨਣ ਦਾ ਵੀ ਨਹੀਂ ਆ ਰਿਹਾ ਸੀ ਬੰਨ੍ਹ ਲਈਏ। ਤੇ ਹੁਣ ਮੌਜ ਮੱਝਾਂ ਨੂੰ ਵੀ ਦੁੱਗਣੀ ਮੌਜ ਹੋ ਗਈ, ਸਾਨੂੰ ਉਦੋਂ ਜ਼ਿਆਦਾ ਹੋ ਗਈ, ਕਿਉਂਕਿ ਸਾਰਾ ਦਿਨ ਇੱਥੇ ਫਰਸ਼ ਤੇ ਬੋਕਰਾਂ ਮਾਰਦੇ ਨਾਲ ਟੱਪ ਜਾਂਦਾ ਸੀ। ਹੁਣ ਆਰਾਮਦਾਰੀ ਹੋ ਰਹੀ ਹੈ, ਕੇਰਾਂ ਸੁੰਬਰ ਕੇ ਬਾਹਰ ਬੰਨ੍ਹਦੇ ਨੇ, ਸ਼ਾਮ ਨੂੰ 4 ਵਜੇ ਆਪਾਂ ਅੰਦਰ ਲੈ ਕੇ ਆਉਂਦੇ ਹਾਂ। ਤੇ ਇੱਕ ਕੋਈ ਹੋਰ ਮੇਰਾ ਵੀਰ ਹੈ ਕੋਈ ਜਿਹੜਾ ਸਾਡੇ ਬਾਹਰ ਮੂਹਰ ਦੀ ਲੰਘਦਾ, ਉਹ ਕਹਿੰਦਾ ਮੈਂ ਦੇਖੀਆਂ ਤੁਹਾਡੇ ਮੱਝਾਂ ਬਾਹਰ ਖੜੀਆਂ ਸੀਗੀਆਂ। ਉਹ ਆਪਣੇ ਨੇੜੇ ਤੇੜੋਂ ਦਾ ਜੀ, ਉਹ ਲੰਘਦਾ ਹੋਣਾ ਇੱਥੋਂ ਦੀ, ਤਾਂ ਹੀ ਕਰਕੇ ਉਸਨੂੰ ਪਤਾ ਲੱਗ ਗਿਆ।
ਮੱਝਾਂ ਨੂੰ ਵਿਚਾਰਿਆਂ ਨੂੰ ਆਰਾਮਦਾਰੀ ਆ ਗਈ ਜੀ, ਬਾਹਰ ਧੁੱਪ ਲੱਗ ਜਾਂਦੀ ਹੈ। ਤੇ ਇੱਕ ਕਮੈਂਟ ਹੋਰ ਆਇਆ ਸੀ, ਕਹਿੰਦੇ ਤੁਸੀਂ ਮੱਝਾਂ ਨਾ ਵੇਚਿਓ। ਮੱਝਾਂ ਤਾਂ ਆਪਾਂ ਨਹੀਂ ਵੇਚਦੇ ਜੀ, ਮੱਝਾਂ ਆਪਾਂ ਚਾਹ ਕੇ ਵੀ ਨਹੀਂ ਵੇਚ ਸਕਦੇ, ਕਿਉਂਕਿ ਸਾਨੂੰ ਇੰਨਾ ਲਗਾਵ ਹੋ ਰਿਹਾ ਇਹਨਾਂ ਨਾਲ, ਸਾਨੂੰ ਵਧੀਆ ਲੱਗਦਾ ਮੱਝਾਂ ਦਾ ਕੰਮ ਕਰਨਾ, ਹਨਾ। ਹੋਰ ਕੰਮ ਨਾਲੋਂ ਸਾਨੂੰ ਮਸ਼ੀਨ ਦੇ ਕੰਮ ਦਾ ਇੰਨਾ ਵਧੀਆ ਨਹੀਂ ਲੱਗਦਾ ਜਿੰਨਾ ਸਾਨੂੰ ਮੱਝਾਂ ਦਾ ਕੰਮ ਕਰਨਾ ਵਧੀਆ ਲੱਗਦਾ। ਮੱਝਾਂ ਤਾਂ ਆਪਾਂ ਚਾਹ ਕੇ ਵੀ ਨਹੀਂ ਵੇਚ ਸਕਦੇ, ਕਿਉਂਕਿ ਘਰ ਦੇ ਦੁੱਧ, ਦਹੀਂ, ਮੱਖਣੀ ਬਿਨਾਂ ਸਾਨੂੰ ਇੱਕ ਮਿੰਟ ਵੀ ਨਹੀਂ ਸਰਦਾ। ਜਿੰਨਾ ਤੱਕ ਆਪਣੇ ਹੱਡ ਪੈਰ ਚੱਲਦੇ ਨੇ, ਉਨਾ ਚਿਰ ਮੱਝਾਂ ਆਪਾਂ ਸਾਂਭਾਂਗੇ, ਚਾਹੇ ਔਖੇ ਹੋ ਕੇ ਸਾਂਭੀਏ, ਚਾਹੇ ਸੌਖੇ ਸਾਂਭੀਏ, ਪਰ ਸਾਨੂੰ ਇਹਨਾਂ ਨਾਲ ਕੰਮ ਜਮਾਂ ਔਖਾ ਨਹੀਂ ਲੱਗਦਾ ਮੱਝਾਂ ਸਾਂਭਣ ਦਾ। ਇਹ ਤਾਂ ਸਾਨੂੰ ਵਧੀਆ ਲੱਗਦਾ ਸਮਾਂ, ਸਾਨੂੰ ਅੰਦਰ ਕੰਮ ਕਰਨਾ ਔਖਾ ਲੱਗਦਾ। ਮੱਝਾਂ ਚਾਹੇ ਚਾਰ ਹੋਰ ਹੋਣ, ਆਪਾਂ ਫਿਰ ਵੀ ਸਾਂਭ ਲਾਂਗੇ, ਫਿਰ ਵੀ ਸਾਨੂੰ ਔਖਾ ਨਹੀਂ ਲੱਗਦਾ ਇਹਨਾਂ ਦਾ ਕੰਮ। ਤੇ ਇੱਕ ਕਮੈਂਟ ਹੋਰ ਆਇਆ ਸੀ, ਕਹਿੰਦੇ ਵੀ ਬਾਈ ਹੋਰ ਕੰਮ ਨਹੀਂ ਕਰਾਉਂਦੇ ਨਾਲ ਤੁਹਾਡੇ, ਵੀ ਵੀਰੇ ਹੋਰ ਕਰਵਾ ਦਿੰਦੇ ਨੇ ਜੀ। ਹੁਣ ਤਾਂ ਵਿਹਲੇ ਹੋ ਗਏ ਉਹ, ਵੀ ਇੱਕ ਕਣਕ ਕੁਣਕ ਦੀ ਬਿਜਾਈ ਹੋ ਗਈ, ਸਾਰਾ ਕੰਮ ਨਿਬੜ ਗਿਆ ਤੇ ਹੁਣ ਸੰਨੀ ਦਾ ਜੁੰਮਾ ਉਹਨਾਂ ਨੇ ਚੱਕ ਲਿਆ ਵੀ ਸੰਨੀ ਸਵੇਰੇ ਸ਼ਾਮ ਅਸੀਂ ਆਪੇ ਕਰ ਦਿਆ ਕਰਾਂਗੇ। ਸੰਨੀ ਦਾ ਕੰਮ ਆਪਣਾ ਛੁੱਟ ਗਿਆ ਜੀ। ਹੁਣ ਸਰਦੀ ਸਰਦੀ ਆਪਾਂ 2-3 ਮਹੀਨੇ, 3 ਮਹੀਨੇ ਆਪਾਂ ਸੰਨੀ ਨਹੀਂ ਕਰਦੇ ਹੁਣ, ਕਿਉਂਕਿ ਜੇ ਮਜਬੂਰੀ ਹੋਏ ਤਾਂ ਕਰਨੀ ਵੀ ਪੈ ਜਾਂਦੀ ਹੈ, ਪਰ ਜ਼ਿਆਦਾਤਰ ਸੰਨੀ ਹੁਣ ਸਿਆਲ 'ਚ ਉਹੀ ਕਰਿਆ ਕਰਨਗੇ, ਕਿਉਂਕਿ ਇੱਕ ਤਾਂ ਸਾਡੀ ਤੂੜੀ 'ਚ ਗਰਦ ਗਵਾਰ ਜ਼ਿਆਦੇ ਹੈ ਨਾ ਜੀ। ਅੱਗੇ ਤਾਂ ਗਰਮੀ 'ਚ ਆਪਾਂ ਹਫ਼ਤੇ 'ਚ ਦੋ ਤਿੰਨ ਵਾਰੀ ਸਿਰ ਵੀ ਧੋ ਲੈਂਦੇ ਸੀ, ਹੁਣ ਨਹੀਂ ਧੋਤਾ ਜਾਂਦਾ। ਤੇ ਇੱਕ ਸਰਦੀ ਕਰਕੇ ਕੱਪੜੇ ਵਿੱਚ ਇਹਨਾਂ ਦਾ ਰੋਜ਼ ਨਹਾਉਣੇ ਹੁੰਦਾ, ਕੱਪੜੇ ਤਾਰਦੇ ਹੀ ਨਹੀਂ ਤਾਂ ਮਨ ਕਰੇ ਦੋ ਦੋ ਤਾਰ ਦੇਣ। ਇਹਦਾ ਸੰਨੀ ਕਰਤੀ, ਨਹਾ ਲਏ, ਲਾਹ ਕੇ ਸਿੱਟ ਗਏ। ਤੇ ਆਪ ਨੂੰ ਹੁਣ ਅਸੀਂ ਦਿਨ ਛੋਟੇ ਛੋਟੇ ਹੋ ਰਹੇ ਨੇ ਤੇ ਊਂ ਵੀ ਆਏ ਸਰਦੀ ਇਹ ਸੰਨੀ ਇਹੀ ਕਰਦੇ ਹੁੰਦੇ ਨੇ। ਤੇ ਇੰਨਾ ਕੁ ਸਾਡਾ ਕੰਮ ਹੌਲਾ ਹੋ ਗਿਆ ਜੀ। ਉਹ ਤੋਂ ਫਿਰ ਉਹੀ ਆਪਾਂ ਮਸ਼ੀਨ ਤੇ 10-20 ਮਿੰਟ ਆਪਣੇ ਵੱਧ ਲੱਗ ਜਾਂਦੇ ਨੇਗੇ। ਹੁਣ ਤੂੜੀ ਪਾ ਕੇ ਸੰਨੀ ਸਵੇਰੇ ਸ਼ਾਮ ਦੀ ਆਪ ਹੀ ਕਰਦੇ ਨੇ, ਬਾਕੀ ਆਪਾਂ ਚੱਕ ਕੇ ਪਾਉਣੀ, ਬੰਨ੍ਹਣੀ, ਖੋਲ੍ਹਣੀ, ਇਹ ਸਾਡੀ ਜ਼ਿੰਮੇਵਾਰੀ ਹੈ। ਇਹਨਾਂ ਨੂੰ ਕੋਈ ਵੀ ਖਲ ਦਾਣਾ ਜੋ ਕੁਛ ਪਾਉਣਾ ਉਹ ਅਸੀਂ ਪਾਉਣਾ। ਤੇ ਊਂ ਇਹਨਾਂ ਦਾ ਪੱਕਾ ਨਹੀਂ ਵੀ ਇਹਨਾਂ ਨੂੰ ਬੰਨ੍ਹ ਕੇ ਦਿੱਤਾ ਹੋਇਆ ਵੀ ਇਹ ਸੰਨੀ ਕਰਨ ਦੇ ਮਾਰੇ ਕਿਤੇ ਜਾਣਗੇ ਨਹੀਂ, ਜਾਂ ਇਹਨਾਂ ਨੂੰ ਜ਼ਰੂਰੀ ਹੈ ਵੀ ਸੰਨੀ ਇਹਨਾਂ ਨੇ ਹੀ ਕਰਨੀ ਹੈ। ਜੇ ਇਹਨਾਂ ਦਾ ਨਾ ਵੀ ਕਦੇ ਜੀ ਹੋਇਆ ਕੰਮ ਉਰਾਂ ਪਰਾਂ ਹੋਣ ਤਾਂ ਕਹਿ ਦਿੰਦੇ ਨੇ ਆਪਦਾ ਕਰ ਲਓ ਵੀ ਸਾਥੋਂ ਨਹੀਂ ਆਇਆ ਜਾਂਦਾ। ਤੇ ਇੱਕ ਮੇਰੀ ਭੈਣ ਨੇ ਕਮੈਂਟ ਕਰਿਆ, ਕਹਿੰਦੀ ਇਦਾਂ ਹੀ ਵੀ ਨਾ ਕਟਰੂ ਥਣ ਵੱਢ ਦਿੰਦੇ ਨੇ ਮੱਝਾਂ ਦੇ। ਸਾਡੇ ਹੋਰ ਕਿਸੇ ਮੱਝ ਦੇ ਬਹੁਤ ਘੱਟ ਵੱਢਦੇ ਨੇ। ਇੱਕ ਸਾਡੀ ਪਹਿਲਾਂ ਝੋਟੀ ਵੇਚੀ ਅਸੀਂ, ਉਹਦੀ ਕੱਟੀ ਐਂ ਵੱਢਿਆ ਕਰਦੀ ਥਣ, ਪਤਾ ਨਹੀਂ ਉਹਦੇ ਕਿਵੇਂ ਉਹ ਸੀਗਾ। ਤੇ ਇੱਕ ਇਹਨੇ ਇਹ ਮੂਹਰਲਾ ਥਣ ਹੀ ਪਹਿਲਾਂ ਵੱਢਿਆ ਸੀ, ਮਸਾਂ ਠੀਕ ਕਰਿਆ। ਪਹਿਲਾਂ ਵੀ ਆਪਣਾ ਮੱਖਣੀ ਲਾ ਲਾ ਕੇ, ਮੱਖਣੀ ਲਾ ਦਿੰਦੇ ਹਾਂ ਆਪਾਂ, ਉਹਦੇ ਨਾਲ 2-3 ਦਿਨਾਂ 'ਚ ਹੀ ਫਰਕ ਪੈ ਜਾਂਦਾ ਥਣ ਤੇ, ਜਾਂ ਜ਼ਖਮ ਹੋ ਜੇ ਵੱਢਦੇ ਕਟਰੂ ਤਾਂ ਆਪਾਂ ਮੱਖਣੀ ਲਾ ਦਿੰਦੇ ਹੈਗੇ। ਤੇ ਹੁਣ ਫੇਰ ਇਹਦਾ ਮੂਹਰਲਾ ਥਣ ਹੀ ਵੱਢਤਾ ਕੱਟੀ ਨੇ। ਨਾ ਜੀ ਆਪਾਂ ਨੂੰ ਆਏਂ ਵੀ ਚੱਲ ਕੱਟੀ ਥੋੜ੍ਹੀ ਜਿਹੀ ਹੋ ਰਹੀ ਆਪਣੀ ਠੀਕ ਵੀ ਪਲ ਜੂਗੀ, ਚੱਲ ਚੰਗਾਈ ਜਾਈਏ। ਕੀ ਹੈ ਜੀ, 1.25 ਕੁ ਲੀਟਰ ਦੁੱਧ ਹੋਣਾ ਇਹਦੇ, ਲਾ ਲਓ 1.25, 1.5 ਪੀਂਦੀ ਹੈ ਇਹ ਸਵੇਰੇ ਸ਼ਾਮ, ਸਵਾ ਕੁ ਉਸ ਟਾਈਮ 2.25 ਲੀਟਰ ਦੁੱਧ। ਜੇ ਆਪਾਂ ਉਹੀ ਦੁੱਧ ਪਾਵਾਂਗੇ ਜੀ ਡੈਰੀ ਤੇ, ਉੱਥੇ ਕੁਛ ਬਟਣਾ ਨਹੀਂ ਉਹਦਾ।
ਜੇ 2 ਲੀਟਰ ਦੁੱਧ ਵੀ ਮੰਨ ਕੇ ਚੱਲੋ, ਜੇ 65 ਰੁਪਏ ਵੀ ਪਊਗਾ ਤਾਂ ਵੀ 130 ਰੁਪਏ ਦਾ, 130 ਰੁਪਏ ਦੇ ਦੁੱਧ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜੇ ਆਪਣੀ ਕੱਟੀ ਸੋਹਣੀ ਪਲ ਗਈ, ਝੋਟੀ ਸੋਹਣੀ ਬਣ ਗਈ, ਤਾਂ ਇਹਨੇ ਸਾਰਾ ਭਾਂਗਾ ਟੋਟਾ ਕੱਢ ਦੇਣਾ ਹੈਗਾ। ਇਸ ਕਰਕੇ ਆਪਾਂ ਕਟਰੂ ਨੂੰ ਦੁੱਧ ਤਾਂ ਅਸੀਂ ਕੱਟੇ ਹੋਵੇ ਤਾਂ ਅਸੀਂ 3 ਮਹੀਨੇ ਚੁੰਘਾਉਂਦੇ ਹਾਂ, ਕੱਟੀ ਹੋਵੇ ਤਾਂ ਅਸੀਂ ਵੱਧ ਵੀ ਚੁੰਘਾ ਦਿੰਦੇ ਹੈਗੇ। ਪਰ ਉਹ ਤਾਂ ਵਿਚਾਰੀ ਜਿਹੜੀ ਆਪਣੀ ਵੱਡੀ ਮੈਂਸ ਦੀ ਕੱਟੀ ਸੀ, ਉਹ 4 ਮਹੀਨੇ ਤੋਂ ਹਟਾਤੀ, ਕਿਉਂਕਿ ਉਹਦੀ ਮਾਂ ਤਾਰਦੀ ਨਹੀਂ ਜੀ, ਬਾਹਲਾ ਟਾਈਮ ਲਾਉਂਦੇ ਤਾਰਨ ਤੇ, ਤੇ ਉਹ ਫਿਰ ਥਣ ਨੂੰ ਸਾਨੂੰ ਐਵੇਂ ਥਣ ਨਾ ਵੱਢ ਦੇ ਕਿਤੇ, ਤੇ ਇੰਨਾ ਟਾਈਮ ਨਾਲੇ ਫਿਰ ਉਹ ਵਿਚਰ ਜਾਂਦੀ ਹੈ, ਤੁਹਾਨੂੰ ਪਤਾ ਜੀ ਪਹਿਲਾਂ ਹੀ ਵਿਚਰੀ ਹੋਈ ਹੈ ਤੇ ਆਪਦੇ ਟਾਈਮ ਦੀ ਬਹੁਤ ਪੱਕੀ ਹੈ। ਤੇ ਉਹ ਤਾਂ ਜੀ ਬਸ ਜਿਹੜਾ ਉਹਨੇ ਕਹਿਤਾ ਮੈਂ ਇੰਨੇ ਵਜੇ ਮਿਲਣਾ, ਹੁਣ ਅਸੀਂ ਖਿੱਚ ਖਿਚਾ ਕੇ ਸ਼ਾਮ ਨੂੰ 6:15 ਤੇ ਲਿਆਂਦੀ ਹੈ, ਵੀ ਚਲ 6:15 ਵੀ ਠੀਕ ਹੈ, ਇੰਨੇ ਕੁ ਮਿਲ ਜਾਵੇ, 6 ਤੇ ਆ ਜੇ ਜਮਾਂ ਸਹੀ ਹੋ ਜਾਊਗਾ, ਵੀ ਨਾਲ ਦੀ ਨਾਲ ਆਪਾਂ ਰੋਟੀ ਖਾਂਦੇ ਖਾਂਦੇ ਦੁੱਧ ਨੂੰ ਉਬਾਲਾ ਆ ਜੇ ਤੇ ਆਪਾਂ ਦੁੱਧ ਬਾਅਦ ਆਪਦਾ ਸਾਂਭ ਜੇ, ਫਿਰ ਦੁੱਧ ਠੰਡਾ ਹੁੰਦਾ ਜੀ, ਫਿਰ ਆਪਾਂ ਫਰਿੱਜ 'ਚ ਲਾਉਂਦੇ ਹਾਂ। ਤੇ ਇੱਥੇ ਆਪਾਂ ਆਪਣੀਆਂ ਕੱਟੀਆਂ ਨੂੰ ਨਮਾ ਰਹੇ। ਇਹਨਾਂ ਨੇ ਨਾ ਸਿੱਕਰੀ ਜਿਹੀ ਨਹੀਂ ਹੁੰਦੀ, ਜਿਵੇਂ ਆਪਣੇ ਸਿੱਕਰੀ ਪੈ ਜਾਂਦੀ ਹੈ, ਐ ਖੁਸ਼ਕੀ ਜਿਹੀ ਹੋ ਰਹੀ ਇਹਨਾਂ ਦੇ ਵਾਲਾਂ 'ਚ, ਕਿ ਉਹਨਾਂ ਦੇ ਵਾਲ ਵੱਡੇ ਨੇ ਨਾ, ਐ ਖੁਸ਼ਕੀ ਜਿਹੀ ਹੋ ਗਈ। ਤੇ ਆਪਾਂ ਇਹਨਾਂ ਨੂੰ ਦਹੀਂ ਤੇ ਤੇਲ ਨਾਲ ਨਮਾਵਾਂਗੇ। ਕਟਰੂ ਨੂੰ ਤਾਂ ਦਹੀਂ ਤੇਲ ਦੇ ਦੇ ਨਮਾ ਦੇ ਬਹੁਤ ਵਧੀਆ ਰਹਿੰਦਾ ਜੀ। ਇੱਥੇ ਆਪਾਂ ਗਿੱਲੀਆਂ ਕਰਤੀਆਂ, ਹੁਣ ਆਪਾਂ ਕਰਤੇ ਜੀ ਹੈਂਡਲ ਬੰਦ, ਕਿਉਂਕਿ ਪਾਣੀ ਅਸੀਂ ਬਹੁਤ ਘੱਟ ਖਰਾਬ ਕਰਕੇ ਰਾਜੀ ਐ। ਸਾਨੂੰ ਐਂ ਲੱਗਦਾ ਰਹਿੰਦਾ ਵੀ ਜੇ ਇੱਥੋਂ ਵੀ ਪਾਣੀ ਬਚ ਜੇ। ਇੱਕ ਜਣਾ ਸਾਡਾ ਮੋਟਰ ਦੇ ਬਟਨ ਕੋਲ ਹੀ ਖੜਾ ਰਹਿੰਦਾ ਵੀ ਜਦੋਂ ਨਾਲ ਦੀ ਨਾਲ ਟੈਂਕੀ ਭਰੀ ਤੇ ਨਾਲ ਦੀ ਨਾਲ ਹੀ ਬਟਨ ਦੱਬ ਕੇ ਮੋਟਰ ਬੰਦ ਕਰ ਦਈਏ। ਇੱਕ ਸਰਦਾ ਨਹੀਂ, ਅਸੀਂ ਮੱਝਾਂ ਇੱਕ ਦਿਨ ਪਹਿਲਾਂ ਨਵਾਈਆਂ ਸੀ, ਉਹ ਸਾਈਡ ਤੇ ਕਰਕੇ ਨਵਾਈਆਂ ਸੀਗੀਆਂ। ਫਰਸ਼ ਆਪਾਂ 3-4 ਦਿਨਾਂ ਬਾਅਦ ਹੀ ਧੋਤਾ, ਅਸੀਂ ਇੱਕ ਪਾਸੇ ਜੇ ਖੜਾ ਕੇ ਮੱਝਾਂ ਨਵਾਉਂਦੇ ਸੀ, ਮਸਾਂ ਲੋਟ ਆਈਆਂ ਸੀਗੀਆਂ। ਐ ਠੀਕ ਨਹੀਂ ਹੁੰਦੀ ਬੰਨੀਆਂ, ਇਹਨਾਂ ਨੂੰ ਸੁਭਾਅ ਪੈ ਰਿਹਾ, ਬੰਨੀਆਂ ਬੰਨੀਆਂ ਨਹਾਉਂਦੀਆਂ ਨੇਗੀਆਂ, ਖੋਲ੍ਹ ਕੇ ਨਵਾਉਣ ਦਾ ਇਹਨਾਂ ਨੂੰ ਸੁਭਾਅ ਹੈ ਨਹੀਂਗਾ। ਇੱਥੇ ਆਪਣੀ ਲੱਛੋ ਤੇ ਧੰਨੋ ਦੀ ਹੋਣ ਲੱਗ ਰਹੀ ਹੈ ਮਾਲਿਸ਼, ਬਟਨਾਂ ਲਾਉਣ ਲੱਗ ਰਹੇ ਜੀ ਆਪਾਂ ਇਹਨਾਂ ਦੇ, ਸੋਹਣੀਆਂ ਹੋ ਜਾਣਗੀਆਂ ਇਹ ਦੋਨੇ। ਇਹ ਤਾਂ ਵਾਲ, ਇਹ ਤਾਂ ਉਰਲੀ ਜਿਹੜੀ ਵੱਡੀ ਹੈ ਥੋੜ੍ਹੀ ਜਿਹੀ, ਤਾਂ ਛੱਲੇ ਜਿਹੇ ਵਾਲ ਨੇ ਜਮੀ ਖਰਾਬ ਜਿਹੇ ਹੋ ਰਹੇ ਨੇ। ਪਹਿਲਾਂ ਵੀ ਇੱਕ ਦਿਨ ਇਹਦੇ ਨਵਾ ਕੇ ਤੇਲ ਲਾਇਆ ਸੀ, ਵਧੀਆ ਹੋ ਗਈਆਂ ਸੀ। ਤੇ ਸਾਨੂੰ ਇੱਕ ਹੋਰ ਕਮੈਂਟ ਆਇਆ ਸੀ ਜੀ, ਕਹਿੰਦੇ ਤੁਸੀਂ ਮੱਝਾਂ ਨਾ ਵੇਚੋ ਵੀ ਇਹ ਤਾਂ ਕਾਲਾ ਸਿਉਣਾ ਹੈਗਾ। ਇਹ ਸਾਨੂੰ ਵੀ ਪਤਾ ਹੈ, ਅਸੀਂ ਮੱਝਾਂ ਬਿਨਾਂ ਨਹੀਂ ਸਾਰ ਸਕਦੇ, ਚਾਹੇ ਅਸੀਂ ਵੇਚ, ਵੈਸੇ ਕਹਿ ਤਾਂ ਸੀ ਵੀ ਅਸੀਂ ਵੇਚ ਨਹੀਂ ਸਕਦੇ ਇਹਨਾਂ ਨੂੰ, ਕਿਉਂਕਿ ਮੱਝਾਂ ਇਹ ਸਾਡਾ ਨਾ ਜਿਵੇਂ ਆਪਣਾ ਅਟੈਚਮੈਂਟ ਨਹੀਂ ਹੁੰਦੀ, ਜਿਵੇਂ ਆਪਾਂ ਆਪਣੇ ਬੱਚਿਆਂ ਨਾਲ ਹੁੰਦੀ ਹੈ, ਸਾਨੂੰ ਐਂ ਹੋ ਰਹੀ ਇਹਨਾਂ ਨਾਲ, ਅਸੀਂ ਕਿਸੇ ਹੋਰ ਤੇ ਯਕੀਨ ਵੀ ਨਹੀਂ ਕਰਦੇ ਜੋ ਕੋਈ ਇਹਨਾਂ ਨੂੰ ਸਾਂਭੇ ਵੀ। ਅਸੀਂ ਇਹ ਨਾਲੇ ਘਰੇ ਰਹਿੰਦੇ ਨੇ, ਅਸੀਂ ਕਦੇ ਇਹਨਾਂ ਤੇ ਯਕੀਨ ਵੀ ਨਹੀਂ ਕਰਿਆ ਵੀ ਸਾਡੇ ਮੱਝਾਂ ਨੂੰ ਸਹੀ ਤਰੀਕੇ ਨਾਲ ਸਾਂਭ ਲੈਣਗੇ। ਅਸੀਂ ਆਪ ਸਾਰਾ ਕੁਝ ਦੁੱਖ ਦੇ ਸੁੱਖ ਦੇ ਵੀ ਅਸੀਂ ਆਪ ਆਉਂਦੇ ਹਾਂ ਮੱਝਾਂ 'ਚ, ਆਪ ਕਰਦੇ ਹਾਂ। ਆਪਾਂ ਇਹਨਾਂ ਨੂੰ ਵੇਚਣ ਦੇ ਬਾਰੇ ਤਾਂ ਸੋਚ ਵੀ ਨਹੀਂ ਸਕਦੇ। ਆਹ ਸਾਬਣ ਹੈ ਜਿਹੜੇ ਆਪਾਂ ਮੱਝਾਂ ਤੇ ਲਾਉਂਦੇ ਹਾਂ, ਇਹ 8-10 ਦਿਨਾਂ ਬਾਅਦ ਲਾਈਏ ਜੇ ਅੱਜ ਲਾਵਾਂਗੇ ਤੇ ਮੱਖੀਆਂ ਨਾਲ ਬਹੁਤ ਫਰਕ ਪੈ ਗਿਆ। ਪਹਿਲਾਂ ਆਪਾਂ ਹੋਰ ਸਾਬਣ ਲਾਇਆ ਕਰਦੇ ਸੀਗੇ, ਹੁਣ ਆਪਾਂ ਜਾਖਲੋਂ ਲਿਆਂਦੀ ਹੈ। ਇਹਦੇ ਨਾਲ ਮੱਖੀਆਂ ਸਾਡੇ ਮੱਝਾਂ ਤੇ ਹੈ ਨਹੀਂ, ਟਾਮੀ ਟੱਲੀ ਮੱਖੀ ਹੁਣ ਆ ਗਈ ਜੀ ਬਾਹਰ ਬੰਨਣੇ ਕਰਕੇ। ਟਾਮੀ ਟੱਲੀ ਮੱਖੀ ਹੈਗੀ, ਉਹ ਮੱਖੀ ਹੈ ਨਹੀਂ ਆਪਣੇ ਮੱਝਾਂ ਤੇ।
ਆਪਾਂ ਇਹ ਚਾਰੇ ਲੱਤਾਂ ਤੇ ਲਾ ਦਿੰਦੇ ਤੇ ਕੰਗਰੋੜ ਦੇ ਉੱਪਰ ਲਾ ਦਿੰਦੇ ਹਾਂ ਥੋੜ੍ਹੀ ਜਿਹੀ। ਆਪਾਂ ਸਾਰੇ ਨਹੀਂ ਆਏ ਨਹੀਂ ਲਾਉਂਦੇ ਸਾਰੇ ਪਿੰਡੇ ਤੇ, ਬਾਕੀ ਤੇਲ ਲਾ ਦਾਂਗੇ ਇਹਨਾਂ ਦੇ ਪਿੰਡੇ ਤੇ, ਖੁਸ਼ਕ ਜਿਹਾ ਹੋ ਰਹਿੰਦਾ ਨਾ ਪਿੰਡਾ ਵਿਚਾਰਿਆਂ ਦਾ, ਤੇਲ ਲਾ ਦਾਂਗੇ ਸਰ੍ਹੋਂ ਦਾ, ਫਿਰ ਸੋਹਣੀਆਂ ਸੋਹਣੀਆਂ ਲੱਗਣ ਲੱਗ ਜਾਂਦੀਆਂ ਨੇ ਮੱਝਾਂ। ਸਿੰਗਾਂ ਤੇ ਤੇਲ ਲਾ ਦਿੰਦੇ ਆਪਾਂ ਨਮਾ ਕੇ, ਤੇ ਇਹਨਾਂ ਦੇ ਪਿੰਡੇ ਤੇ ਖੁਸ਼ਕ ਜਿਹਾ ਹੁੰਦਾ ਫਿਰ ਤੇਲ ਲਾ ਦਿੰਦੇ ਹੈਗੇ। ਮੱਝਾਂ ਸਾਂਭਣ ਦਾ ਕੰਮ ਤਾਂ ਬਹੁਤ ਵਧੀਆ, ਜੇ ਕੋਈ ਸਹੀ ਤਰੀਕੇ ਨਾਲ ਇਹਨਾਂ ਨੂੰ ਸਾਂਭੇ ਹੈ ਨਾ, ਵੀ ਸਹੀ ਤਰੀਕੇ ਨਾਲ ਆਪਣਾ ਦੁੱਧ ਪਈ ਜਾਵੇ, ਬਹੁਤ ਵਧੀਆ ਕੰਮ ਹੈ ਜੀ ਇਹ ਤਾਂ। ਇਹ ਤਾਂ ਆਪਣੇ ਸਵੇਰੇ ਸ਼ਾਮ ਪੈਸਾ ਆਉਣ ਵਾਲਾ ਕੰਮ ਹੈ, ਵੀ ਸਵੇਰੇ ਵੀ ਪੈਸਾ ਆ ਗਿਆ, ਸ਼ਾਮ ਨੂੰ ਚਾਹੇ ਆਪਾਂ ਪਾ ਕੇ ਦੁੱਧ ਤੁਰਤ ਪੈਰ ਪੈਸੇ ਫੜ ਲਿਆ। ਤੇ ਬਾਕੀ ਖਲ ਦਾ ਆਹ ਦਾਣਾ ਫੱਕਾ ਆਪਣੇ ਘਰ ਦਾ ਹੈਗਾ, ਤੂੜੀ ਵਾਧੂ ਆ, ਹਰਾ ਚਾਰਾ ਹੋ ਜਾਂਦਾ ਤੇ ਆਪਣੇ ਕਣਕ ਵਾਧੂ ਰੱਖਦੇ ਹਾਂ ਆਪਾਂ ਮੱਝਾਂ ਨੂੰ। ਇਹ ਆਪਣੇ ਘਰ ਦੀ ਚੀਜ਼ ਹੈ, ਕਬੀਲਦਾਰੀ ਸਾਰੀ ਇਹਨਾਂ ਦੇ ਸਿਰ ਤੇ ਚੱਲੀ ਜਾਂਦੀ ਰਹਿੰਦੀ ਹੈ, ਆਪਾਂ ਨੂੰ ਆੜ੍ਹਤੀਏ 'ਤੇ ਜਾਣ ਦੀ ਲੋੜ ਨਹੀਂ। ਹੁਣ ਸਾਰਾ ਤਾਂ ਹੀ ਇਹਨਾਂ ਨੂੰ ਪਤਾ ਹੀ ਹੈ ਜੇ ਮੱਝਾਂ ਸਾਂਭਦੇ ਨੇ, ਵੀ ਸਾਨੂੰ ਐਂ ਕਹਿੰਦੇ ਵੀ ਦੁੱਧ ਦੇ ਪੈਸੇ ਸਾਨੂੰ ਐ ਨਹੀਂ ਕਹਿੰਦੇ ਹਿਸਾਬ ਦਿਓ ਵੀ ਕਿੱਥੇ ਲਾਏ, ਕਿਵੇਂ ਕਰੇ। ਆਪਾਂ ਆਪਦੇ ਸ਼ੌਕ ਵੀ ਪੂਰੇ ਕਰਦੇ ਤਾਂ ਵੀ ਕਬੀਲਦਾਰੀ ਵੀ ਚਲਾਉਂਦੇ ਹਾਂ, ਦੋਨੋਂ ਕੰਮ ਹੀ ਕਰਦੇ ਆਂਗੇ। ਪਹਿਲਾਂ ਜੀ ਬੱਚਿਆਂ ਦਾ ਖਰਚ ਤੁਹਾਨੂੰ ਪਤਾ ਹੈ, ਬੱਚੇ ਪੈੱਨ, ਕਾਪੀਆਂ, ਪੈਨਸਲਾਂ ਸਾਰਾ ਦਿਨ ਚਾਹੀਦਾ, ਉਹ ਕਿੱਥੋਂ ਪੈਸਾ ਆਵੇ ਜੀ ਇੰਨਾ ਇੰਨਾ ਨਾ ਆਪਾਂ ਆੜ੍ਹਤੀ ਤੋਂ ਲਿਆ ਕੇ ਰੱਖ ਸਕੀਏ ਵੀ ਇਕੱਠਾ ਪੈਸਾ ਲਿਆ ਕੇ ਰੱਖ ਲਈਏ ਆਪਾਂ। ਇਹ ਸਾਰੇ ਨਿੱਕੇ ਮੋਟੇ ਖਰਚੇ ਇਹਨਾਂ ਤੋਂ ਤੁਰਦੇ ਨੇ ਜੀ। ਹੁਣ ਤਾਂ ਚਲੋ ਹੁਣ ਬੱਚੇ ਵੱਡੇ ਹੋ ਗਏ, ਬਾਹਰ ਵਗ ਗਏ। ਪਹਿਲਾਂ ਬੇਟੇ ਨੇ ਜਾਖਲ ਵੀ ਜਾਣਾ ਹੁੰਦਾ ਤਾਂ ਵੀ 500 ਦਾ ਨੋਟ ਚਾਹੀਦਾ ਹੁੰਦਾ ਸੀ, ਕਿਉਂਕਿ ਖਾਲੀ ਹੱਥ ਤਾਂ ਜਾਇਆ ਵੀ ਨਹੀਂ ਜਾਂਦਾ ਜੀ। ਤਾਂ ਆਪਾਂ ਕਦੇ ਇਹਨਾਂ ਦੇ ਡੈਡੀਆਂ ਤੋਂ ਪੈਸਾ ਨਹੀਂ ਮੰਗਿਆ ਸੀ, ਸਾਨੂੰ ਆੜ੍ਹਤੀ ਤੋਂ ਲਿਆ ਕੇ ਦਿਓ, ਆਪਾਂ ਸਾਰਾ ਖਰਚਾ ਦਾ ਦੁੱਧ ਚੋਂ ਹੀ ਚਲਾਉਂਦੇ ਹਾਂ। ਤੇ ਫਾਲਤੂ ਆਪਾਂ ਕੀ ਕਹਿਣਾ, ਕੋਈ ਵੱਡੀ ਰਕਮ ਦੀ ਲੋੜ ਹੈ 20-50 ਹਜ਼ਾਰ, ਉਹ ਆਪਾਂ ਆੜ੍ਹਤੀ 'ਤੇ ਜਾਂਦੇ ਹਾਂ। 2-4 ਹਜ਼ਾਰ, 5-7 ਹਜ਼ਾਰ ਅਸੀਂ ਕਦੇ ਨਹੀਂ ਗਏ। ਮੋਬਾਇਲ ਰਿਚਾਰਜ ਕਰਾਉਣਾ, ਵਾਈਫਾਈ ਦਾ ਖਰਚ, ਹੋਰ ਨਿੱਕੇ ਮੋਟੇ ਖਰਚ ਸਾਰੇ ਸਾਡੇ ਦੁੱਧ ਚੋਂ ਹੀ ਚੱਲਦੇ ਨੇ। ਫਿਰ ਬਾਕੀ ਕੁਛ ਜਿਹੜੇ ਡਾਕਟਰਾਂ ਦੇ ਪੈਸੇ ਵੀ ਹੋ ਜਾਂਦੇ ਨੇ, ਬੰਦਿਆਂ ਵਾਲੇ ਡਾਕਟਰਾਂ ਦੇ ਵੀ 6 ਮਹੀਨਿਆਂ ਦੇ, ਪਸ਼ੂਆਂ ਵਾਲੇ ਦੇ ਵੀ, ਉਹ ਸਾਰਾ ਆਪਾਂ ਦੁੱਧ 'ਚੋਂ ਹੀ ਹਿਸਾਬ ਕਰਦੇ ਹਾਂ। ਚਲੋ ਜੀ, ਆਪਾਂ ਮਿਹਨਤ ਕਰਾਂਗੇ, ਪਰਮਾਤਮਾ ਆਪੇ ਆਪਾਂ ਨੂੰ ਤਰੱਕੀ ਬਖਸ਼ਦਾ, ਆਪੇ ਤੰਦਰੁਸਤੀ ਬਖਸ਼ਦਾ। ਜੇ ਆਪਾਂ ਵੀ ਕੰਮ ਤੋਂ ਕਵਾਂਗੇ ਹਾਏ ਆਹ ਕੰਮ ਮੈਂ ਕਰਿਆ, ਹਾਏ ਨਾ ਜੇ ਮੈਂ ਨਾ ਕਰਾਂ ਮੈਨੂੰ ਐਂ ਸਰ ਜੇ, ਰੱਬ ਵੀ ਫਿਰ ਉੱਥੇ ਐਂ ਰਾਜੀ ਹੁੰਦਾ ਜੀ ਵੀ ਇਹ ਕੰਮ ਕਰਕੇ ਤਾਂ ਰਾਜੀ ਨੇ, ਉਹਨੂੰ ਕੀ ਕੰਮ ਦੇਣਾ ਆਪਾਂ। ਆਪਣਾ ਆਪ ਦਾ ਕੰਮ ਹੈ ਜੇ ਆਪਾਂ ਹਾਏ ਬੂ ਕਰਕੇ ਕਰਾਂਗੇ ਤਾਂ ਵੀ ਆਪਾਂ ਹੀ ਕਰਨਾ, ਜੇ ਖੁਸ਼ ਹੋ ਕੇ ਕਰਾਂਗੇ ਸਮਾਂ ਦੀ ਰੱਬ ਉੱਥੇ ਬਰਕਤ ਪਾਉਂਦਾ। ਜੇ ਆਪਾਂ ਖੁਸ਼ ਹੋ ਕੇ ਕੰਮ ਕਰਦੇ ਆ, ਅਸੀਂ ਕਦੇ ਨਹੀਂ ਹਾਏ ਬੂ ਕਰੀ ਵੀ ਆਪਣੇ ਡੰਗਰ ਨੇ ਜੇ ਆਪਾਂ ਸਾਂਭਣੇ, ਕਿਹੜਾ ਕਿਸੇ ਨੇ ਬਾਹਰੋਂ ਆ ਕੇ ਸਾਂਭਣੇ ਨਾ, ਕਿਹੜਾ ਇਹਨਾਂ ਦਾ ਪੈਸਾ ਦੁੱਧ ਦਾ ਕੋਈ ਬਾਹਰ ਲੈ ਕੇ ਜਾਊਗਾ। ਆਪਣਾ ਪੈਸਾ ਆਪਣੇ ਘਰੇ ਕੰਮ ਆਉਣਾ, ਆਪਾਂ ਕਿਉਂ ਹਾਏ ਬੂ ਕਰੀਏ, ਫਿਰ ਬਰਕਤ ਨਹੀਂ ਪੈਂਦੀ ਜੀ ਪਸ਼ੂਆਂ 'ਚ। ਜੇ ਆਪਾਂ ਇੱਕ ਦੇ ਸਿਰ ਹੀ ਬੰਨੀ ਰੱਖੀਏ, ਇਹ ਵੀ ਨਾ ਹੋਵੇ ਵੀ ਇੱਕ ਦੇ ਸਿਰ ਬੰਨੇ ਹੋਣ ਪਸ਼ੂ ਸਾਰੇ, ਸਾਰੇ ਟੱਬਰ ਨੂੰ ਕੰਮ ਕਰਨਾ ਚਾਹੀਦਾ ਰਲ ਮਿਲ ਕੇ। ਹੁਣ ਕਿਉਂਕਿ ਖੇਤੀ ਦਾ ਕੰਮ ਘੱਟ ਗਿਆ ਜੀ, ਸਿਆਲ ਆ ਗਿਆ, ਦੇਖੋ ਕਣਕ ਬੀਜ ਤੇ ਹੁਣ ਤਾਂ ਪਾਣੀ ਲੱਗੂ ਜਾਂ ਰੇਹ ਪਊਗੀ, ਤੇ ਫਿਰ ਮੇਰੇ ਬਾਈਆਂ ਨੂੰ ਕੰਮ ਵੀ ਸਾਰਿਆਂ ਨੂੰ ਨਾਲ ਕਰਾਉਣਾ ਚਾਹੀਦਾ, ਭੈਣਾਂ ਦੇ ਕਿਸੇ ਇਕੱਲੀ ਦੇ ਸਿਰ ਨਹੀਂ ਬੰਨਣਾ ਚਾਹੀਦਾ ਕੰਮ। ਫਿਰ ਉਹ ਵੀ ਅੱਕ ਜਾਂਦੀ ਵੀ ਮੈਂ ਵੀ ਕੀ ਕਰਾਂ ਨਾ, ਹੋ ਹੀ ਜਾਂਦਾ ਹੈਗਾ ਵੀ ਮੇਰੇ ਸਿਰ ਬੰਨੀਆਂ ਹੋਈਆਂ ਨੇ ਤਾਂ ਬਸ ਮੈਂ ਇੰਨਾ ਜੋਗਰੀ ਰਹਿ ਗਈ। ਸਭ ਨੂੰ ਰਲ ਮਿਲ ਕੇ ਕੰਮ ਕਰਨਾ ਚਾਹੀਦਾ। ਤੇ ਕੁਛ ਨਹੀਂ ਹੁੰਦਾ ਜੀ, ਕੰਮ ਦੀ ਆਦਤ ਬਣ ਜਾਂਦੀ। 5-7 ਦਿਨ ਆਪਾਂ ਨੂੰ ਔਖਾ ਲੱਗਦਾ, ਜਿਹੜਾ ਕੋਈ ਮੇਰਾ ਵੀਰ ਭਾਈ ਜਾਂ ਭੈਣ ਕੰਮ ਨਹੀਂ ਕਰਦੇ, 5-7 ਦਿਨ ਕੰਮ ਕਰੋ ਜੀ, ਕੋਈ ਔਖਾ ਨਹੀਂ ਲੱਗਦਾ, ਉਹੀ ਸੁਭਾਅ ਬਣ ਜਾਂਦਾ, ਫਿਰ ਆਪੇ ਜੀਅ ਕਰਨ ਲੱਗ ਜਾਂਦਾ ਕੰਮ ਕਰਨ ਨੂੰ, ਆਪਾਂ ਕੰਮ ਕਰੀਏ।
ਤੇ ਆ ਆਪਾਂ ਮੈਸਾਂ ਬੰਨ੍ਹਦੇ ਹਾਂ ਜੀ ਬਾਹਰ। ਕਟਰੂ ਤਾਂ ਛਾਲਾਂ ਮਾਰਦੇ ਜਾਂਦੇ ਨੇ, ਹੱਡ ਪੈਰ ਊਂ ਹੀ ਖੁੱਲ੍ਹ ਜਾਂਦੇ ਨੇ ਛਾਲਾਂ ਮਾਰਦਿਆਂ ਦੇ। ਆ ਜਾਂਦਾ ਸਾਡਾ ਬੂਰਾ ਪਹਿਲਵਾਨ। ਇੰਨਾ ਦੁੱਧ ਪਿਲਾਇਆ ਜੀ, ਕਿਸੇ ਕੰਮ ਨਹੀਂ ਆਇਆ, ਪਤਾ ਨਹੀਂ ਇਹਦਾ ਦੁੱਧ ਪੀਤਾ ਕਿੱਧਰ ਨੂੰ ਵਗ ਗਿਆ। 2-2 ਲੀਟਰ ਤੁਹਾਡੇ ਸਾਹਮਣੇ ਚੁੰਗਣੀ ਦੁੱਧ ਪਿਆਇਆ ਕਰਦੇ ਇਹਨੂੰ, ਪਤਾ ਨਹੀਂ ਕੀ ਹੋ ਗਿਆ, ਫਿਰ ਬੌਂਦਲਿਆ ਜਿਹਾ ਹੋ ਗਿਆ ਹੁਣ ਇਹ। ਹੁਣ ਵੈਸੇ ਠੀਕ ਹੈ, ਇਹਦਾ ਕੱਦ ਕਾਠ ਠੀਕ ਹੈ। ਤੇ ਥੋੜ੍ਹੀ ਜਿਹੀ ਇਹਦੀ ਮਾਂ ਇਹਦੇ ਮੂਹਰੋਂ ਖਾ ਜਾਂਦੀ ਹੈਗੀ ਖਲ ਵੜੇਵਾਂ, ਨਹੀਂ ਤਾਂ ਵਿਚਾਰਾ ਵਧੀਆ ਹੋ ਜੇ, ਉਹਦੇ ਲਵੇ ਬੰਨ੍ਹਿਆ ਹੁੰਦਾ, ਮੂਹਰੋਂ ਛਕ ਜਾਂਦੀ ਹੈ ਸਾਰਾ। ਤੇ ਇੱਧਰ ਆਪਾਂ ਨਵ੍ਹਾਉਣ ਲੱਗ ਰਹੇ ਹਾਂ ਜੀ ਆਪਣੇ ਕੁੱਤਿਆਂ ਨੂੰ ਵੀ। ਇਹਨੂੰ ਅਸੀਂ ਪਿੰਜਰੇ 'ਚ ਪਾ ਕੇ ਜ਼ਿਆਦਾਤਰ ਨਵ੍ਹਾਉਂਦੇ ਹਾਂ, ਕਿਉਂਕਿ ਇਹ ਪਲਿਆ ਪਲਾਇਆ ਹੈ ਜੀ ਆਪਣੇ ਘਰੇ, ਸਾਨੂੰ ਇਹ ਤੋਂ ਲੱਗਦਾ ਡਰ, ਕੁਛ ਹੈ ਵੱਡਾ ਇਹ, ਤੇ ਇਸ ਕਰਕੇ ਇਹਨੂੰ ਪਿੰਜਰੇ 'ਚ ਪਾ ਕੇ ਨਵ੍ਹਾ ਦਿੰਦੇ ਆ। ਉਹ ਅਸੀਂ ਨਵ੍ਹਾ ਵੀ ਦਿੰਦੇ ਸੀ, ਕੁਛ ਕਹਿੰਦਾ ਵੀ ਨਹੀਂ, ਪਰ ਨਾ ਚੂੰ ਚੂੰ ਜਿਹੀ ਬਾਹਲੀ ਕਰਦਾ ਨਹਾਉਣ ਵੇਲੇ, ਪਤਾ ਨਹੀਂ ਇਹਨੂੰ ਕੀ ਹੈ। ਫਿਰ ਸਾਨੂੰ ਡਰ ਲੱਗਦਾ ਕਿਤੇ ਊਈਂ ਨਾ ਬੁਰਕਾ ਮਾਰੇ। ਜੇ ਤਾਂ ਆਪਦਾ ਪਾਲਿਆ ਹੋਇਆ ਕੁੱਤਾ ਹੋਵੇ ਫੇਰ ਨਹੀਂ ਡਰ ਲੱਗਦਾ, ਕਿਉਂਕਿ ਤਾਂ ਪਲਿਆ ਪਲਾਇਆ ਹੀ ਆਇਆ ਸੀਗਾ। ਤੇ ਇੰਨੇ ਕਬੂਤਰ ਹੋ ਰਹੇ ਨੇ ਜੀ, ਇਹਦੇ ਪਿੰਜਰੇ ਤੇ ਇੰਨੀਆਂ ਬਿੱਠਾਂ ਕਰ ਰੱਖੇ ਨਾ ਜਿੰਨੀਆਂ ਕਹਿ ਦਿਆ। ਸਾਡਾ ਡਮਰੂ ਦੇਖ ਲਓ, ਨਹਾਉਣ ਤੋਂ ਕਿੰਨਾ ਡਰਦਾ ਇਹ, ਵੀ ਮੈਨੂੰ ਨਾ ਨਵ੍ਹਾਉਣ ਬਸ। ਇਹਨਾਂ ਨੂੰ ਗਰਮੀ 'ਚ ਪਾਪਾ ਸੂਏ 'ਚ ਜਾ ਕੇ ਡੇਗ ਦਿੰਦਾ ਸੀ, ਗਰਮੀ ਦੇ ਮਾਰੇ ਸੂਏ 'ਚ ਬੈਠੇ ਰਹਿੰਦਾ 10, 15-15 ਮਿੰਟ, ਬਾਹਰ ਨਹੀਂ ਨਿਕਲਦੇ ਸੀਗੇ। ਇੱਧਰ ਦੇਖੋ ਜੀ, ਆਪਣੇ ਮੱਝਾਂ ਨਹਾਤੀਆਂ ਧੋਤੀਆਂ, ਨਿੱਖਰੀਆਂ ਪੁੱਖਰੀਆਂ ਬੈਠੀਆਂ ਨੇ ਮੌਜ ਨਾਲ, ਸ਼ਾਂਤੀ ਨਾਲ। ਐਂ ਵਧੀਆ ਲੱਗਦੇ ਨੇ ਐਂ ਬੈਠੀਆਂ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਨਾਲ ਚੈਨਲ ਨੂੰ ਕਰ ਲਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ। Thank you.